ਨਗਰ ਨਿਗਮ ਦੀਆਂ 60 ਵਾਰ ਲਈ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਜਿੱਥੇ ਚੋਣ ਲੜਨ ਦੀ ਤਿਆਰੀ ਕੀਤੀ ਜਾ ਰਹੀ ਹੈ ਉੱਥੇ ਹੀ ਇਹਨਾਂ ਚੋਣਾਂ ਦੀ ਲੋੜਿੰਦੀ ਐਨਓਸੀ ਲਈ ਵੀ ਆਪਣੇ ਬਿਨੇ ਪੱਤਰ ਨਗਰ ਨਿਗਮ ਪਟਿਆਲਾ ਵਿੱਚ ਅਪਲਾਈ ਕੀਤੇ ਜਾ ਰਹੇ ਨੇ ਨਗਰ ਨਿਗਮ ਪਟਿਆਲਾ ਵਿੱਚ ਵੱਡੇ ਪੱਧਰ ਤੇ ਚੋਣ ਲੜਨ ਦੇ ਚਾਹਵਾਨ ਪਹੁੰਚੇ ਹੋਏ ਨੇ ਤੇ ਉਹਨਾਂ ਵੱਲੋਂ ਆਪਣੀਆਂ ਐਨਓਸੀ ਪ੍ਰਾਪਤ ਕਰਨ ਲਈ ਅਰਜ਼ੀਆਂ ਦਿੱਤੀਆਂ ਜਾ ਰਹੀਆਂ ਨੇ ਆਮ ਆਦਮੀ ਪਾਰਟੀ ਚੋਣਾ ਅਹਿਮ ਨੇ ਅੱਜ ਨੋਮੀਨੇਸ਼ਨ ਪ੍ਰਕਿਰਿਆ ਵੀ ਸ਼ੁਰੂ ਹੋ ਗਈ ਹੈ ਜਲਦ ਹੀ ਆਮ ਆਦਮੀ ਪਾਰਟੀ ਕਾਂਗਰਸ ਭਾਜਪਾ ਤੇ ਅਕਾਲੀ ਦਲ ਦੇ ਉਮੀਦਵਾਰ ਇਹਨਾਂ ਚੋਣਾਂ ਦੌਰਾਨ ਜਨਤਾ ਦੀ ਕਸੈਰੀ ਵਿੱਚ ਹੋਣਗੇ ਹਾਂਜੀ ਪਤਾਂ ਜੀ ਜਿਹੜੀ ਪ੍ਰਕਿਰਿਆ ਚੱਲ ਰਹੀ ਹੈ ਤੇ ਨੋਮੀਨੇਸ਼ਨ ਵਾਸਤੇ ਲੋਕ ਆ ਰਹੇ ਨੇ ਐਨਓਸੀ ਲੈ ਰਹੇ ਨੇ ਕਿਸ ਤਰ੍ਹਾਂ ਦੀ ਪ੍ਰਕਿਰਿਆ ਚੱਲ ਰਹੀ ਹੈ ਬਿਲਕੁਲ ਠੀਕ ਹੈ ਜੀ ਜਿਦੇ ਕੋਈ ਨੋ ਡਿਊਜ਼ ਹੈ ਜਿਨ੍ਹਾਂ ਨੇ ਇਲੈਕਸ਼ਨ ਲੜਨੇ ਹੈ ਉਹ ਆਪਣੇ ਉਰੇ ਆ ਕੇ ਨੋ ਡਿਊਜ਼ ਲੈ ਰਹੇ ਹੈ ਬਿਲਹਾਲ ਹਜੇ ਤੱਕ ਤਾਂ ਕੋਈ ਦਿੱਕਤ ਪਰੇਸ਼ਾਨੀ ਆਈ ਨਹੀਂ ਤੇ ਸਾਰੀ ਪਾਰਟੀਆਂ ਦੇ ਲੋਕ ਉਰੇ ਆਏ ਹੋਏ ਨੇ ਅਸੀਂ ਵੀ ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਆ ਤਾਂ ਅਪਲਾਈ ਕੀਤਾ ਹੋਇਆ ਤਾਂ ਅਸੀਂ ਵੀ ਆਪਣੇ ਨੇੜੇ ਨੋ ਡਿਊਜ਼ ਐਨਓਸੀ ਸਰਟੀਫਿਕੇਟ ਉਰੇ ਲੈਣ ਆਏ ਆ ਕਿਸ ਤਰ੍ਹਾਂ ਦੀ ਪ੍ਰਕਿਰਿਆ ਲੱਗਦੀ ਹੈ ਕਿਉਂਕਿ ਬਾਡ ਬੰਦੀ ਵੀ ਕਹਿੰਦੇ ਕਾਫੀ ਜ਼ਿਆਦਾ ਆਊਟ ਆਫ ਵੇ ਗਈ ਆ ਤੇ ਹੋਰ ਜਿਹੜੇ ਇਸ ਟਾਈਮ ਹਾਲਾਤ ਲੋਕਾਂ ਦੇ ਵਿੱਚ ਡਰ ਦਾ ਪਾਉ ਮਾਹੌਲ ਕਿੱਸਾ ਹੁੰਦਾ ਨਹੀਂ ਨਹੀਂ ਕੋਈ ਆਪਾਂ ਡਰ ਦਾ ਮਾਹੌਲ ਉਹ ਹੈ ਨਾ ਜਿੱਦੇ ਲੋਕਾਂ ਨਾਲ ਵਿਅਕਤੀ ਨਹੀਂ ਹੈਗਾ ਵਿਅਕਤੀ ਉਹਨਾਂ ਦੇ ਦੁੱਖ ਸੁੱਖ ਚ ਨਹੀਂ ਖੜ ਰਿਹਾ ਲੋਕ ਤਾਂ ਨਹੀਂ ਨਾਲ ਖੜਦੇ ਠੀਕ ਹੈ ਨਾ ਪਟਿਆਲੇ ਦਾ ਇਤਿਹਾਸ ਇਹੀ ਹੈ ਰਿਹਾ ਪਰ ਮਾੜਾ ਰਿਹਾ ਆਪਾਂ ਕਹੀਏ ਪਟਿਆਲੇ ਦਾ ਇਤਿਹਾਸ ਮਾੜਾ ਰਿਹਾ ਕਾਰਪੋਰੇਸ਼ਨ ਦੇ ਚੋਣਾਂਵਾਂ ਲਈ ਕਿ ਉਰੇ ਤੱਕਾਵਾਜੀ ਨਾਲ ਹੀ ਇਲੈਕਸ਼ਨ ਹੋਣਨੇ ਆ ਜਿਹੜੇ ਪਿਛਲੀ ਵਾਰ ਵੀ ਕਾਂਗਰਸ ਨੇ 59 ਵਾਰਡ ਜਿਹੜੇ ਹੈ ਜਿੱਤ ਲਏ ਸੀਗੇ 60 ਵਾਰਡ ਇੱਕ ਜਿਹੜਾ ਲਵਾੜ ਸੀਗਾ ਉਹ ਵੀ ਬਾਅਦ ਇੱਕ ਅਗਲੇ ਦਿਨ ਇਲੈਕਸ਼ਨ ਹੋਇਆ ਤਾਂ ਇੱਕ ਇਕੱਲੀ ਦਲ ਦੀ ਜਿਹ ਵਾਰ ਇਸ ਪ੍ਰਕਿਰਿਆ ਤੋਂ ਨਿਕਲਣਾ ਚਾਹੀਦਾ ਹੈ ਇਹ ਪ੍ਰਕਿਰਿਆ ਤੋਂ ਨਿਕਲਦੀ ਲੋੜ ਹੈ ਪਟਿਆਲੇ ਨੂੰ ਕਿਉਂਕਿ ਜਿਹੜਾ ਜਨਤਾ ਦੀ ਸੇਵਾ ਕਰ ਰਿਹਾ ਹੈ 5 ਸਾਲ 10 ਸਾਲ ਤੋਂ ਬੰਦਾ ਜਿਹੜਾ ਸੇਵਾ ਕਰ ਰਿਹਾ ਹੈ ਉਹ ਐਂਡ ਦੇ ਵਿੱਚ ਕੀ ਹੁੰਦਾ ਸੇਵਾਦਾਰ ਜਦ ਸੇਵਾਦਾਰ ਨੂੰ ਸੇਵਾ ਦਾ ਮੌਕਾ ਨਹੀਂ ਮਿਲਦਾ ਤਾਂ ਉਹ ਵਾਰਡ ਰੁੱਲ ਜਾਂਦਾ ਹੈ ਉਹ ਨਾਤ ਹੋ ਜਾਂਦਾ ਨਵਾਂ ਬੰਦਾ ਕੋਈ ਆ ਕੇ ਉੱਥੇ ਵਾਰਡ ਤੇ ਰਾਜ ਕਰ ਪੈਂਦਾ ਉਹ 5 ਸਾਲ ਤਾ ਨੂੰ ਸਮਝਣ ਚ ਲੱਗ ਜਨੇ ਜਿਹੜਾ ਜਿਹੜੇ ਵਾਰਡ ਦੇ ਸੇਵਕ ਜਿਹੜੇ ਪੁਰਾਣੇ ਕੰਮ ਕਰ ਰਹੇ ਨੇ ਉਹਨਾ ਨੂੰ ਹੀ ਮੌਕਾ ਦੇਣਾ ਜਿਹਨੂੰ ਜਨਤਾ ਮੌਕਾ ਦੇਣੀ ਚਾਹੁੰਦੀ ਹੈ ਇਹ ਨਹੀਂ ਕਿ ਜਿਹਨੂੰ ਪੁਲਿਸ ਨੇ ਮੌਕਾ ਦੇਣਾ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਨਾ ਆ ਭਾਰਤੀ ਜਨਤਾ ਕਿਹੜੇ ਵਾਰਡ ਤੋਂ ਖੜੇ ਕਿਹੜੇ ਮਰਾ ਦੇ ਦੱਸੋ ਕਿਹੜੇ ਵਾਰਡ ਤੋਂ ਖੜਿਓ ਕਿਹੜੀ ਪਾਰਟੀ ਲੋਕੜਿਓ ਤੇ ਕਿੱਦਾਂ ਤੁਹਾਨੂੰ ਅਸੀਂ ਮੈਂ ਵਾਰਡ ਨੰਬਰ 46 ਤੋਂ ਆਪਣੀ ਹੈ ਜਿਹੜੀ ਟਿਕਟ ਅਪਲਾਈ ਕਰੀ ਹੈ ਤੇ ਭਾਰਤੀ ਜਨਤਾ ਪਾਰਟੀ ਤੋਂ ਕਰਿਆ ਅਸੀਂ ਪੁਰਾਣੇ ਭਾਰਤੀ ਜਨਤਾ ਪਾਰਟੀ ਦੇ ਸੇਵਕਾਂ ਪਿਛਲੇ ਸਾਲ ਵੀ ਅਸੀਂ ਜਿਹੜੇ ਪਿਛਲੇ ਇਲੈਕਸ਼ਨ ਹੋਏ ਸੀ 2017 ਦੇ ਵਿੱਚ 2017 18 ਦੇ ਵਿੱਚ ਇਲੈਕਸ਼ਨ ਹੋਏ ਸੀ ਉਦੋਂ ਵੀ ਅਸੀਂ ਮੇਰੇ ਵਾਰਡ ਦੇ ਵਿੱਚ ਅਸੀਂ ਮ ਆਪਣੇ ਲੇਡੀਜ਼ ਵਾਰਡ ਸੀਗਾ ਭਾਬੀ ਜੀ ਨੂੰ ਹੋਰ ਦਲਵਾਈ ਸੀ ਉੱਥੇ ਸੀਟ ਦਵਾਈ ਸੀ ਉਦੋਂ ਵਾਰਡ ਨੰਬਰ 49 ਹੁੰਦਾ ਸੀ ਹੁਣ ਉਹ ਵਾਰਡ ਨੰਬਰ 46 ਹੋ ਗਿਆ ਤੇ ਜਿਹੜੀ ਨਾ ਵਾਰਡਬੰਦੀ ਵੀ ਨਵੀਂ ਹੋਈ ਹੈ ਬੜੀ ਹੀ ਗਲਤ ਤਰੀਕੇ ਦੇ ਨਾਲ ਜਿਵੇਂ ਜੋੜੀਆਂ ਪੱਟੀਆਂ ਦਾ ਇਹ ਪੂਰਾ ਨਾਬਾ ਗੇਟ ਤੱਕ ਲੈ ਗਏ ਪਹਿਲਾਂ ਸ਼ਹਿਰ ਦੇ ਇੱਕ ਚਨਾਬ ਬੜੇ ਆਸਾਨ ਤਰੀਕੇ ਦੇ ਨਾਲ ਸ਼ਹਿਰ ਦੇ ਆਪਣੇ ਆਲੇ ਦੁਆਲੇ ਲੋਕ ਜਿਨ੍ਹਾਂ ਨੂੰ ਜੋੜੀਆਂ ਪੱਟੀਆਂ ਦੇ ਇੱਕ ਸਾਡਾ ਸੈਂਟਰ ਟੇਡੇ ਹਾਲ ਖਾਲ ਦਾ ਸਕੂਲ ਬਣਾਤਾ ਜੋੜੀਆਂ ਪੱਟੀਆਂ ਦਾ ਵੋਟਰ ਟਟਿਆਲ ਖਾਲਸਾ ਸਕੂਲ ਵੋਟ ਪਾਣ ਜਾਣਾ ਕਿੰਨੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਬਜ਼ੁਰਗ ਲੋਕ ਵੀ ਹੈ ਇਹ ਚੀਜ਼ਾਂ ਧਿਆਨ ਚ ਦੇਣੀਆਂ ਚਾਹੀਦੀਆਂ ਸੀ ਫਿਲਹਾਲ ਹਜੇ ਤੱਕ ਤਾਂ ਠੀਕ ਲੱਗ ਰਿਹਾ ਜੀ ਅਸੀਂ 10 ਵਜੇ ਆਏ ਸੀ 12 ਵਜੇ ਹਜੇ ਤੱਕ ਠੀਕ ਹੈ ਸਭ ਨੂੰ ਐਨਓਸੀ ਦੀ ਜਿਹੜੀ ਫਾਰਮਸ ਹੈ ਸਾਰੀ ਇਹਨਾਂ ਦੇ ਕਾਰਪੋਰੇਸ਼ਨ ਦੀ ਟੀਮ ਬੈਠੀ ਹੈ ਅਸੀਂ ਵੀ ਇਹੀ ਚਾਹੁੰਦੇ ਕਹਿਣਾ ਹੈ ਕਮਿਸ਼ਨਰ ਸਾਹਿਬ ਨੂੰ ਕਹਿਣਾ ਹੈ ਕਿ ਜਿਹੜਾ ਵੀ ਬੜੇ ਆਸਾਨ ਆਸਾਨ ਤਰੀਕੇ ਦਾ ਨਾਲ ਹਰ ਬੰਦੇ ਨੂੰ ਜਿਹੜੀ ਹੈ ਐਨਓਸੀ ਮਿਲੇ ਠੀਕ ਹੈ ਥੈਂਕ ਯੂ ਖੁਸ਼ਗਵਾਰ ਸਾਰੇ ਬੰਦੇ ਦਾ ਹੱਕ ਹੈ ਇਲੈਕਸ਼ਨ ਲੜਨ ਦਾ ਹਰ ਪਾਰਟੀ ਤੋਂ ਅਲੱਗ-ਅਲੱਗ ਨੁਮਾਇੰਦੇ ਲੜਨਗੇ ਇਲੈਕਸ਼ਨ ਹਰ ਪਬਲਿਕਲੀ ਓਪਨਲੀ ਹੈ ਸਾਰਿਆਂ ਨੂੰ ਵੈਲਕਮ ਜਿਹਨੇ ਵੀ ਆ ਰਹੇ ਨੇ ਨਗਰ ਨਿਗਮ ਵਾਲੇ ਆਪਣੇ ਵੱਲੋਂ ਕਿਉਂਕਿ ਪ੍ਰਕਿਰਿਆ ਤੁਹਾਨੂੰ ਪਤਾ ਹੈ ਵੀ ਇੱਕਦਮ ਹੀ ਅਨਾਉਂਸ ਹੋਈ ਹੈ ਤੇ ਓਬਵੀਅਸਲੀ ਹੈ ਜ਼ੋਰ ਵੀ ਲੱਗਣਾ ਹੈ ਔਰ ਲੋਕੀ ਚਾਹਵਨ ਵੀ ਬਹੁਤ ਨੇ ਅਕੋਰਡਿੰਗਸ ਵੀ ਆਇਆ ਕਿਹੜੀ ਵਾਰ ਤੋਂ ਇਲੈਕਸ਼ਨ ਲੜਨਗੇ ਕਿ ਉਹ ਇੰਝ ਆਉਂਦੇ ਬਿਕੋਜ਼ ਯੂ ਅਪਲਾਈ ਕੀਤਾ ਹੋਇਆ ਆਪਣੇ ਆਮਦ ਪਾਰਟੀ ਦੇ ਅਸੀਂ ਜੋ ਸਾਡੀ ਪ੍ਰਕਿਰਿਆ ਸੀ ਉਹਦੇ ਤਹਿਤ ਅਸੀਂ ਆਪਣੇ ਆਪਣੇ ਜਿੱਥੇ ਸਾਡੇ ਬੋਡ ਸੀਗੇ ਆ ਮੇਰੇ ਵਾਈਫ ਤੋਂ ਕਿ ਮੌਜੂਦਾ ਪਹਿਲਾਂ ਐਮਸੀ ਰਹੇ ਨੇ ਮੈਂ ਉਸ ਤੋਂ ਪਹਿਲਾਂ ਐਮਸੀ ਰਹਾ ਮੈਂ ਆਪਣੇ ਵਾਸਤੇ ਵੀ ਅਪਲਾਈ ਕੀਤਾ ਸੀ ਮੇਰੇ ਵਾਈਫ ਵਾਸਤੇ ਵੀ ਅਪਲਾਈ ਕੀਤਾ ਆਪਣੇ ਆਪਣੇ ਵਾਰਡ ਜਿੱਥੇ ਸਾਨੂੰ ਲੱਗਦੇ ਨੇ ਉੱਥੇ ਅਸੀਂ ਅਪਲਾਈ ਕੀਤਾ ਜੋ ਪਾਰਟੀ ਹੁਕਮ ਦੇਗੀ ਜਿੱਥੇ ਸੇਵਾ ਦੇਗੀ ਉੱਥੇ ਕਰ ਲਾਂਗੇ ਜਿਹੜਾ ਅੰਦਰ ਬੰਦੋਬਸਤ ਜਿਹੜਾ ਤੁਹਾਨੂੰ ਲੱਗ ਰਿਹਾ ਅੰਦਰ ਬੰਦੋਬਸਤ ਤਾਂ ਨਹੀਂ ਹੈਗੇ ਨੇ ਅੰਦਰ ਬੰਦੋਬਸਤ ਬਿਲਕੁਲ ਠੀਕ ਹੈ ਜੀ ਕਿਉਂਕਿ ਤੁਹਾਨੂੰ ਇਲੈਕਸ਼ਨ ਪ੍ਰਕਿਰਿਆ ਇਹ ਤਾਂ ਇਹ ਤਾਂ ਬਿਲਕੁਲ ਠੀਕ ਚੱਲਣੀ ਚਾਹੀਦੀ ਔਰ ਚਲਦੀ ਵੀ ਆਏ ਜੀ ਕੋਈ ਗੱਲ ਨਹੀਂ ਆ ਮਲਾਜਮ ਆਪਣੇ ਤੌਰ ਤੇ ਬਹੁਤ اچھی ਤਰ੍ਹਾਂ ਕੰਮ ਕਰ ਰਹੇ ਨੇ ਗੱਲ ਕਰੀਏ ਪਟਿਆਲਾ ਸ਼ਹਿਰੀ ਦੇ ਜਿਹੜੇ ਬਾਗ ਨੇ ਉਹਨਾਂ ਦੇ ਵਿੱਚ ਨਗਰ ਨਿਗਮ ਬਾਰੇ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਸੀ ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਨੇ ਜੀ ਦੇਖੋ ਹਾਲਾਤ ਜਦੋਂ ਕਹਿੰਦੇ ਨੇ ਵੀ ਐਮਐਲਏ ਕੋਲੀ ਸਾਹਿਬ ਦੀ ਰਹਿਨੁਮਾਈ ਵਿੱਚ ਕੰਮ ਤਾਂ ਚੱਲੇ ਕੰਮ ਹੋਏ ਵੀ ਪਹਿਲਾਂ ਦੀ ਜਿਹੜੀ ਸਰਕਾਰਾਂ ਸੀ ਉਹਨਾਂ ਤੋਂ ਗਏ ਨੂੰ ਹੁਣ ਦੋ ਢਾਈ ਸਾਲ ਹੋ ਚੁੱਕੇ ਨੇ ਤੇ ਕੰਮਾਂ ਦੀ ਸਪੀਡ ਤੁਸੀਂ ਆਪ ਦੇਖ ਸਕਦੇ ਹੋ ਸੜਕਾਂ ਕਿਉਂਕਿ ਐਲਐਨਟੀ ਦੇ ਕੰਮਾਂ ਕਰਕੇ ਤੁਹਾਨੂੰ ਕਈ ਵਾਰ ਤਾਂ ਇਹ ਲੱਗਦਾ ਕਿ ਵੀ ਸੜਕਾਂ ਪੱਟੀਆਂ ਹੋਈਆਂ ਨੇ ਉਹ ਕਿਉਂਕਿ ਐਲਐਨਟੀ ਦਾ ਜਿਹੜੇ ਪਾਣੀ ਨਹਿਰੀ ਪਾਣੀ ਦਾ ਪ੍ਰੋਜੈਕਟ ਚੱਲ ਰਿਹਾ ਸੀ ਉਹਦੇ ਕਰਕੇ ਸੜਕਾਂ ਦੀ ਹਾਲਤ ਖਰਾਬ ਸੀ ਪਰ ਜਦੋਂ ਤੁਸੀਂ ਦੇਖੋ ਜਿੱਥੇ-ਇਥੇ ਕੰਮ ਕੰਪਲੀਟ ਹੋ ਗਏ ਜਿੱਥੇ ਦੇ ਲੋਕਾਂ ਦੇ ਕਨੈਕਸ਼ਨ ਦਿੱਤੇ ਗਏ ਨੇ ਉੱਥੇ ਨਾਲ ਦੇ ਨਾਲ ਰੀਲਾਈਂਗ ਹੋएगी ਦੁਆਰਾ ਸੜਕਾਂ ਬਣਨ ਵੀ ਸ਼ੁਰੂ ਵੀ ਹੋ ਗਈਆਂ ਨੇ ਕਾਫੀ ਹੱਥ ਤੁਹਾਡੇ ਵਾਰਡ ਨੰਬਰ 26 ਤੋਂ ਤੁਸੀਂ ਅਪਲਾਈ ਕੀਤਾ ਵਾ ਨਹੀਂ 26 ਨਹੀਂ ਹੈ ਜੀ ਸਾਡਾ ਅਲੱਗ ਵਾਰਡ 43 ਨੰਬਰ ਹੈ 38 ਨੰਬਰ ਹੈ ਅਲੱਗ-ਅਲੱਗ ਵਾਰਡ ਨੇ ਅਸੀਂ ਜਿਹੜਾ ਵਾਰਡ ਤੋਂ ਤੁਸੀਂ ਅਪਲਾਈ ਕਰ ਰਹੇ ਹੋ ਉੱਥੇ ਕੀ ਹਲਾਫ ਨੇ ਸਨ ਬਿਲਕੁਲ ਠੀਕ ਨੇ ਕੋਈ ਜਿਹੀ ਗੱਲ ਨਹੀਂ ਹੈ ਸਾਰਾ ਕੰਪਲੀਟਡ ਹੈ ਮੇਰਾ ਪੁਰਾਣਾ ਮੌਜੂਦਾ ਵਾਰਡ ਜਿਹੜਾ ਸੀ ਉਹ ਤਾਂ ਐਸੀ ਰਿਜ਼ਰਵ ਫॉर ਲੇਡੀਜ਼ ਹੋ ਗਿਆ ਸੀਗਾ ਤੇ ਬਾਕੀ ਨਾਲ ਲੱਗਦੇ ਇਲਾਕੇ ਹੈਗੇ ਨੇ ਸਾਡੇ ਜਿੱਥੇ ਅਸੀਂ ਕਰ ਰਹੇ ਸੀ ਉੱਥੇ ਮੇਰਾ ਉਸ ਉਸ ਵਾਰਡ ਚ ਵੀ ਕੁਝ ਪਾਰਟ ਮੇਰਾ ਆਪਣਾ ਪੁਰਾਣਾ ਹੈਗਾ ਸਾਰੇ ਕੰਮ ਮੇਰੇ ਆਪਣੇ ਵੱਲੋਂ ਵਾਰਡ ਦੇ ਦਾ ਸਾਰੇ ਕੰਮ ਕੰਪਲੀਟ ਕੀ ਸਾਡਾ ਸੀਗਾ ਆਪਣੀ ਜਨਸੀ ਰਲ ਮਿਲ ਕੇ ਬਹੁਤ ਅੱਛਾ ਕੰਮ ਕੀਤਾ ਵਾਰ ਵਾਰ ਚੇਨਕੀ ਅਪੀਲ ਕਰਦੇ ਜੀ ਬਸ ਜੇ ਕੰਮ ਹੋਏ ਦੇਖ ਦੇਖ ਕਿਤੇ ਹੋਏ ਕੰਮ ਨੂੰ ਦੇਖ ਕੇ ਤੇ ਜਿਵੇਂ ਅਸੀਂ ਲੋਕਾਂ ਵਿਚ ਚਰਦੇ ਆ ਜੋ ਉਹਨਾਂ ਨੂੰ ਠੀਕ ਲੱਗੇਗਾ ਲੋਕਾਂ ਨੂੰ ਅਸੀਂ ਤਾਂ ਬੇਨਤੀ ਕਰਨ ਜਾਵਾਂਗੇ ਘਰ ਘਰ ਜਾਵਾਂਗੇ ਵੋਟ ਲਈ ਬੇਨਤੀ ਵੀ ਕਰਾਂਗੇ ਸਹੀ ਸੁਖਵਿੰਦਰਪਾਲ ਸਿੰਘ ਮਿੰਟਾ ਮੈਂਬਰ ਪੀਏਸੀ ਸ਼੍ਰੋਮਣੀ ਅਕਾਲੀ ਦਲ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਹਿਲਾਂ ਵੀ ਚਾਰ ਇਲੈਕਸ਼ਨਾਂ ਲੜ ਚੁੱਕੇ ਹਾਂ ਸੋ ਇੱਥੇ ਅੱਜ ਐਨਓਸੀ ਦੇ ਲਈ ਅਸੀਂ ਆਏ ਹਾਂ ਕਿ ਆਜ ਦੀ ਸਰਕਾਰ ਬੋਲੂ ਕਿ ਉਹ ਜਿਆ ਇੰਤਜ਼ਾਮ ਕੀਤਾ ਗਿਆ ਐਨਓਸੀ ਲੈ ਕੇ ਫਾਰਮ ਲੈ ਕੇ ਇਹਨਾਂ ਦਾ ਕੋਈ ਪੱਕਾ ਇੰਤਜ਼ਾਮ ਨਹੀਂ ਹੈਗਾ ਕਿਉਂਕਿ ਸਰਕਾਰ ਦੀ ਮਨਸ਼ਾ ਕੋ ਠੀਕ ਨਹੀਂ ਲੱਗਦੀ ਕਿਉਂਕਿ ਇਹਨਾਂ ਨੇ ਜਿਹੜਾ ਇੱਕਦਮ ਤਤ ਪ੍ਰਤੈ ਇਲੈਕਸ਼ਨ ਲਾਂਚ ਕੀਤੀ ਹੈ ਸਿਰਫ 3 ਦਿਨ ਹੀ ਦਿੱਤੇ ਆ ਕਾਗਜ਼ ਨੂੰ ਐਨਓਸੀ ਲੈਣ ਦੇ ਵੀ ਤੇ ਕਾਗਜ਼ ਭਰਨ ਦੇ ਵੀ ਤੋਂ ਮੈਨੂੰ ਲੱਗਦਾ ਹੈ ਵੀ ਇਹਨਾਂ ਦੀ ਜਿਹੜੀ ਨੀਤ ਠੀਕ ਨਹੀਂ ਹੈਗੀ ਐਨਓਸੀ ਪ੍ਰਕਿਰਿਆ ਦੇ ਵਿੱਚ ਤੇ ਇਲੈਕਸ਼ਨ ਵਿੱਚ ਹਾਲੇ ਤੱਕ ਜਿਹੜੀਆਂ ਲਿਸਟਾਂ ਨੇ ਉਹ ਨਹੀਂ ਪਤਾ ਹਾਲੇ ਤੱਕ ਇਹਨਾਂ ਦੇ ਬੰਦਿਆਂ ਨੇ ਗੱਲ ਕੀਤੀ ਹੈ ਉਹਨਾਂ ਨੂੰ ਨਹੀਂ ਪਤਾ ਵੀ ਅਸੀਂ ਕਿਹੜੀ ਵਾਰਡ ਚ ਚੋਣ ਲੜ ਰਹੇ ਏਰੀਆ ਦਾ ਨਹੀਂ ਪਤਾ ਲਿਸਟੇ ਨਹੀਂ ਜਦ ਆਈਆਂ ਹੁਣ ਅੱਜ ਤੱਕ ਲਿਸਟਾਂ ਨਹੀਂ ਆਈਆਂ ਹੁਣ ਜਾ ਕੇ ਦੇਖਾਂਗੇ ਵੀ ਕਿਹੜੀ ਵਾਰਡ ਕਿੱਥੇ ਜੋੜਿਆ ਕਿਹੜਾ ਏਰੀਆ ਜੋੜਿਆ ਸਾਰਾ ਇਹਨਾਂ ਨੇ ਗੁਪਤ ਰੱਖਿਆ ਹੈ ਮਨਸ਼ਾ ਠੀਕ ਨਹੀਂ ਲੱਗਦੀ ਪਰ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਇੱਕ ਵਰਕਰ ਜਿਹੜਾ ਹੈਗਾ ਸਾਡੀ ਵਾਰਡ ਦੇ ਵਿੱਚ ਕੀ ਸਾਰੇ ਪਟਿਆਲੇ ਦੇ ਵਿੱਚ ਸ਼੍ਰੋਮਣੀ ਗੱਲ ਦੀ ਦਲ ਦੇ ਚੋਣ ਲੜਦੇ ਇਹਨਾਂ ਉੱਤੇ ਸ਼ਾਹ ਪਾਇਆ ਜਾ ਰਿਹਾ ਹੈ ਕਿ ਹਰ ਵਾਰਡ 3-3 4-4 ਕੈਂਡੀਡੇਟ ਹੈ ਤਾਂ ਸਾਡੇ ਸੀਨੀਅਰ ਲੀਡਰ ਨੇ ਹਨ ਕਿ ਸ਼ਰਮਾ ਜੀ ਬਿੱਟੂ ਚੱਠਾ ਜੀ ਜਾਹੋਰ ਜਿਹੜੇ ਰਾਜੂ ਖੰਨਾ ਜੀ ਉਹ ਜੋ ਵੀ ਚੋਣ ਜਿਹੜਾ ਵੀ ਜੋ ਕੈਂਡੀਡੇਟ ਚ ਚੜਾਵਾਗੇ ਆ ਕਾਲੀ ਗੱਲ ਵੀ ਕਿੰਨੇ ਵਾਡਾ ਚ ਜਿਹੜੀ ਐ ਜਿਹੜੀ ਇਲੈਕਸ਼ਨ ਬਟੇਲੇ ਲੋਟ 60 ਦੇ 60 ਵਾਡਾ ਲੜਾਂਗੇ 60 ਵਾਡਾ ਤੇ ਸਾਡੇ ਕੋਲ ਵਾਧੂ ਕੈਂਡੀਡੇਟ ਨੇ ਸਮ ਕੱਕ ਇੱਕ ਇੱਕ ਵਾਡਾ ਤੋਂ ਦੱਸ ਰਹੇ ਤਿੰਨ ਤਿੰਨ ਚਾਰ ਚਾਰ ਕੈਂਡੀਡੇਟ ਮਤਲਬ ਤੁਸੀਂ ਐਮਪੀ ਦੇਓ ਪਹਿਲਾਂ ਕਿਉਂ ਜੀ ਇੰਤਜ਼ਾਮ ਕੀ ਹੁਣ ਕਿਉਂ ਜੀ ਇੰਤਜ਼ਾਮ ਦੇ ਦੇ ਜਿਹੜੀ ਇਲੈਕਸ਼ਨ ਕਿੰਨੀ ਦੇਰ ਬਾਅਦ ਹੋਣੀ ਹੈ ਇਲੈਕਸ਼ਨ ਤਕਰੀਬਨ 2 3 ਸਾਲ ਹੋ ਗਏ ਜਿਹੜੇ ਪਹਿਲਾਂ ਇਲੈਕਸ਼ਨ 2 ਸਾਲ ਟਰਮ ਖਤਮ ਨੂੰ ਹੋ ਗਏ ਤੇ ਸਰਕਾਰ ਆਈ ਨੂੰ 3 ਸਾਲ ਇਲੈਕਸ਼ਨ ਲੇਟ ਹੈ ਕਾਫੀ ਲੇਟ ਕਰ ਰਿਹਾ ਉਹ ਵੀ ਹੁਣ ਹਾਈ ਕੋਰਟ ਦਾ ਸੁਪਰੀਮ ਕੋਰਟ ਦਾ ਇਹਨਾਂ ਨੂੰ ਇਹਨਾਂ ਦੇ ਪੰਜਾਬੀ ਜਿਹੜਾ ਡੰਡਾ ਸੀਗਾ ਤਾਂ ਇਲੈਕਸ਼ਨ ਕਰਾ ਨਹੀਂ ਇਲੈਕਸ਼ਨ ਨਾ ਸਰਪੰਚੀ ਦੀਆਂ ਕਰਾਉਣਾ ਚਾਹੁੰਦੇ ਇਹਨਾਂ ਕਾਰਪੋਰੇਟ ਆ ਲੋਕਤੰਤਰ ਦਾ ਆਧਾਰ ਹੈ ਇਹ ਉਹਨੂੰ ਖਤਮ ਕਰਨ ਲੱਗੇ ਹੋਏ ਨੇ ਮਜਬੂਰੀ ਇਲੈਕਸ਼ਨ ਕਰਾਉਣਾ ਤੇ ਹਰ ਤਰ੍ਹਾਂ ਦੀ ਧਾਂਦਲੀ ਕਰਨਗੇ ਹਰ ਤਰ੍ਹਾਂ ਦਾ ਧੱਕਾ ਕਰਨਗੇ ਸਾਨੂੰ ਮੀਰ ਹੈ ਪਰ ਅਸੀਂ ਡਟੇ ਹੋਏ ਹਾਂ